ਸ੍ਰੀ ਭਗਤ ਜੀ ਸਹਾਈ ਵਾਰ ਸ੍ਰੀ ਭਗਤ ਜੀ ਕੇ ਪਾਤਸ਼ਾਹੇ ਦਸਵੇਂ ਪ੍ਰਥਮ ਭਗਤ ਜੀ ਸਮਰਤਾ ਗੁਰੂ ਨਾਨਕ ਲਾਇ ਧਿਆਏ ਫਿਰੰਦ ਕ੍ਰਿਤੇ ਅਮਰਦਾਸ ਸਹਾਈ ਅਰਜੁਨ ਹਰ ਕੋ ਮਿੰਦਰਾ ਸਿਮਰਾ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਵਿੱਥੇ ਸਭ ਦੁੱਖ ਦਰਾਈਐ ਤੇਤ ਬਹਾਦਰ ਸਿਮਰਿਆ ਘਰਿ ਆਉ ਨੇ ਤੇ ਆਵੇ ਧਾਏ ਸੋ ਠਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਫਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਦਾ ਤੇ ਅੰਦਰ ਕੇ ਬੋਲੋ ਜੀ ਪੰਜਾਬ ਪਿਆਰਿਆਂ ਤੋਂ ਹਰ ਸਾਹਿਬ ਜਾਦਿਆਂ ਜਾਰੀਆਂ ਮੁਕਤਿਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵਾ ਨਿਸ਼ਕਿਆ ਦੇਖ ਤਲਾਈ ਤੇ ਗਵਾਹੀ ਦੇ ਕੇ ਉਹ ਨਿਤ ਇਹਨਾਂ ਪਿਆਰੇਆਂ ਸਟਿਆਰੇ ਦੀ ਕਮਾਈ ਨਾਲ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿੰਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਘਟਾਏ ਕੋਪਰੀਆਂ ਲੋਹਾਈਆਂ ਅੰਦਲਖੜੀਆਂ ਤੇ ਚੜਿਆਰਿਆਂ ਨਾਲ ਚੜਾਏ ਗਏ ਗੁਰਦਵਾਰਿਆਂ ਦੀ ਸੇਵਾ ਲਈ ਪ੍ਰਵਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਇਹਨਾਂ ਦੀ ਕਮਾਈ ਨਾਲ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਚਤੇ ਆਵੇ ਚਤੇ ਆਵਣ ਕਾ ਸਭ ਕਾ ਸਭ ਸੁਖੋ ਵੀ ਜਹਾਂ ਜਹਾਂ ਖਾਲਸਾ ਜੀ ਸਾਇ ਤਹਾਂ ਤਹਾਂ ਸ਼ਿਆਰ ਆਇ ਤੇਗ ਤੇਗ ਫਤਿਹ ਦਿਲ ਕੀ ਪੈਰ ਪੰਥ ਕੀ ਜੀ ਥਰੀ ਸਾਇ ਜੀ ਸਹਾਰੇ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਕੀਦਾਨ ਕੇਸ਼ਦਾਨ ਦਹਿਤਦਾਨ ਦੇਖਦਾਨ ਵਿਸਾਹਦਾਨ ਪ੍ਰੋਸਾਦਾਨ ਦਾਨ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੰਕੀਆਂ ਝੰਬੇ ਬੰਗੇ ਜੁਗੋ ਜੋਬਿਆਰ ਤੱਕ ਮਕਾ ਜੈਕਾਰ ਬੋਲੋ ਜੀ ਸਿਖਾਂ ਦਾ ਮਾਨਿਵਾ ਮਕਿਉਚੀ ਮਤ ਪਤਵਾਰ ਰਖਾਇ ਭਵਾ ਜੀਵ ਤਾਰਨ ਸਾਰੇ ਤੇ ਹੋਰ ਬਦਵਾਰਿਆਂ ਗੁਰ ਤਾਂ ਮਾੜੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਇਹ ਬੁੱਲੇ ਦਰਸ਼ਨ ਦੇ ਨਾਲ ਅਦੇ ਸੇਵਾਲ ਸੰਭਾਲ ਲਾਦਨ ਪ੍ਰੇਮ ਤੇਰੀ ਖਾਲਸਾ ਜੀਨ ਬਖਸ਼ੋ ਛੇ ਮਾਰਿਆ ਦੇਵਾਂ ਨਤਾਰਿਆਂ ਦੇ ਤਾਨ ਤੇ ਉਪੇਉਂ ਦੀ ਊੜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਪੀ ਮੇਰਾ ਦੂਰ ਅਰਦਾਸ ਬੇਂਧੀ ਜੁੜੜੀ ਹੈ ਸਤਿਗੁਰੂ ਦੀ ਆਓ ਚਾਰ ਪੈਰ ਵੈ ਮਾਤੀ ਦੇ ਭਾਣੇ ਪ੍ਰਭਤੀ ਟੋਹੀ ਚਾਰ ਪੈਰ ਦਿਹਾੜਾ ਆਪਣੇ ਭਾਣੇ ਅੰਦਰ ਪ੍ਰਕੀਤ ਕਰਵਾ ਆਮਰੇ ਸ਼ਰੀਰ ਧਨ ਧਨ ਬਾਬਾ ਜੀ ਚੇਤੇ ਨਾਲੇ ਪਾਵਨ ਪਵਿੱਤਰ ਉਪਹਾਰ ਗੁਰਦੁਆਰਾ ਸ਼ੀਰਧਾ ਦਾ ਸਭ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਪਾਬ ਪ੍ਰਭੂ ਜੀ ਆਪ ਜੀ ਦੇ ਸੋਹਣੇ ਸਿਦਾਂਤਾਂ ਤੇ ਆਸਣ ਤਿਆਰ ਕੀਤੇ ਹਨ ਆਪ ਦੀ ਕਿਰਪਾ ਕਰੂ ਸ਼੍ਰੀ ਸਾਦੇ ਪ੍ਰਤਾਪ ਈਸ਼ਵਰ ਉਪਰ ਕੀ ਦਰਸ਼ਨ ਦੇ ਦਾਰ ਪਾਵਨ ਪ੍ਰਮਾਨ ਉਸਤੇ ਸਤਨ ਕਰ ਤਾਸ ਕਰੂ ਦਰਪੇ ਆਈ ਸੰਗਤ ਦੇ ਨਾਲ ਹਾਜ਼ਰੀ ਤੇਰ ਮੁਲ ਤੇ ਕਾਵਨ ਸੇਵਾ ਦਾ ਨਰ ਪ੍ਰਮਾਨ ਕਰਮੀਆ ਦਰੋਂ ਘਰੋਂ ਸਿੱਖੀ ਸਦਗ ਪ੍ਰਸਾਦ ਨਾਮ ਬਾਨ ਮੁਕਸ਼ਣਾ ਜੋ ਪਾਲ ਬਰਦਾਮ ਉਰੀਆਂ ਕਰਨੀਆਂ ਸਰਬਤ ਸੇ ਤਾਰੰਦਰ ਅਤਰੁ ਨਹੀਂ ਯਾਤਰਾ ਸਫਲ ਕਰੇ ਸਤਿਗੁਰੂ ਜੀਆ ਕਰੋ ਕਿਰਪਾ ਆਪ ਦੀ ਦੇ ਪਾਵਨ ਸਰੂਪ ਸੋਖਾ ਤੁਸਥਾਨਾਂ ਤੋਂ ਪ੍ਰਕਾਸ਼ ਤੁਸਥਾਨਾਂ ਦੇ ਜਾਣ ਦੀ ਆਕੇ ਆ ਬਖਸ਼ੋ ਰਸਤੇ 'ਚ ਆੰਗ ਸੰਗ ਸਹਾਈ ਹੋਣਾ ਸਈ ਪਿਆਰੇ ਮੇਰਿ ਚ ਨਗਰਿਆ ਪੀੜਾ ਨਾਮ ਚਿਤ ਆਵੇ ਨਾਨਕ ਜੀ ਰਾਵ ਚਨ ਦੇ ਗਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੁਨੇਹਾ ਰਸ